ਉਹ ਹਨ ਜਿਨ੍ਹਾਂ ਨੂੰ ਮਹਾਰਾਜ ਸਮਝਾਉਂਦੇ ਨੇ, ਸਾਧੋ ਮਨ ਕਾ ਮਾਨ ਤਿਆਗੋ। ਜਿਹੜੇ ਤੁਰੇ ਸੀ ਰੱਬ ਨੂੰ ਮਿਲਣ ਵਾਸਤੇ, ਤਪ ਸਾਧਨ ਕਰਦੇ ਐ, ਪਰ ਉਸ ਗੱਲ ਦਾ ਅੰਦਰ ਮਾਣ ਹੈ। ਰੱਬ ਨੂੰ ਮਿਲਣ ਤੁਰੇ ਸੀ, ਆਪ ਹੀ ਰੱਬ ਬਣ ਬੈਠੇ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਚਾਲੇ ਥੇ ਹਰ ਮਿਲਨ ਕੋ, ਵੀਚੈ ਅਟਕਿਓ ਚੀਤ। ਰਾਹ 'ਚ ਹੀ ਰਹਿ ਗਏ ਸਾਧ ਸੰਗਤ ਜੀ। ਅਨਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਕਠਨ ਤੋਂ ਕਠਨ ਤਪੱਸਿਆ ਕਰੇ, ਪਰ ਮਨ ਵਿੱਚ ਆਵੇ ਮੈਂ ਬਹੁਤ ਤਪੱਸਿਆ ਕਰਨਾ ਹਾਂ, ਮੈਂ ਬੜਾ ਤਪਸਵੀ ਹਾਂ। ਬਾਰ-ਬਾਰ ਨਰਕ ਤੇ ਸਵਰਗ ਦੇ ਉਸ ਨੂੰ ਸਾਧ ਸੰਗਤ ਜੀ ਧੱਕੇ ਪੈਣਗੇ।